ਦੇਖੋ ਜੀ, ਅੱਜ ਮੇਰੇ ਪਿੰਡ ਢਿੱਲਵਾਂ ਕਲਾਂ ਵਿਖੇ ਅਸੀਂ ਛੱਪੜ ਦੀ ਸਫਾਈ ਕਰਨ ਦਾ ਜਿਹੜਾ ਕੰਮ ਆ ਸ਼ੁਰੂ ਕੀਤਾ। ਪੁਰਾਣੇ ਬਜ਼ੁਰਗ ਦੱਸਦੇ ਇੱਥੇ ਖੜ੍ਹੇ ਆ, 1971 ਤੋਂ ਬਾਅਦ ਇਹ ਛੱਪੜ ਕਦੇ ਸਾਫ਼ ਨਹੀਂ ਸੀ ਹੋਇਆ ਤੇ ਅਸੀਂ ਇਹਨੂੰ ਸਾਫ਼ ਕਰਨ ਦਾ ਸੋਚਿਆ ਤਾਂ ਉਸ ਦੌਰਾਨ ਚੋਣ ਜਾਬਤਾ ਲੱਗ ਗਿਆ। ਤਾਂ ਅਸੀਂ ਸੰਗਤ ਦੇ ਸਹਿਯੋਗ ਨਾਲ ਜੋ ਪੈਸੇ ਇਕੱਠੇ ਕਰਕੇ ਕੰਮ ਸਟਾਰਟ ਕੀਤਾ ਤਾਂ ਬੜਾ ਚੰਗਾ ਸਾਰਿਆਂ ਨੇ ਸਹਿਯੋਗ ਦਿੱਤਾ। ਉਸ ਤੋਂ ਬਾਅਦ ਸਾਡੇ ਇਸੇ ਪਿੰਡ ਦੇ ਸੈਕਟਰੀ ਸਾਹਿਬ ਨੇ, ਉਹਨਾਂ ਦਾ ਸੁਝਾਅ ਸੀ ਕਿ ਆਪਾਂ ਸਾਰਾ ਪਿੰਡ ਰਲ ਕੇ ਜਿਹੜੀ ਇੱਕ ਕੰਧ ਆ ਉਹ ਕੱਢੀਏ, ਤਾਂ ਸਾਨੂੰ ਵੀ ਬੜਾ ਚੰਗਾ ਲੱਗਿਆ। ਹੁਣ ਸੁਨੇਹਾ ਅਸੀਂ ਇਹ ਦੇਣਾ ਚਾਹੁੰਦੇ ਹਾਂ ਵੀ ਇਹਦੇ ਨਾਲ ਇੱਕ ਤਾਂ ਪਿੰਡ ਦੇ ਏਕੇ ਦੀ ਸ਼ੁਰੂਆਤ ਹੁੰਦੀ ਹੈ, ਨਾਲੇ ਹਰ ਬੰਦੇ ਨੂੰ ਜਿਹੜਾ ਜਿਹੜਾ ਬੰਦਾ ਇੱਥੇ ਇੱਟ ਲਾ ਕੇ ਜਾਊਗਾ ਉਹ ਇਸ ਛੱਪੜ ਨਾਲ, ਇਸ ਕੰਮ ਨਾਲ ਜੁੜਿਆ ਮਹਿਸੂਸ ਕਰੂਗਾ। ਸੋ ਬੜਾ ਚੰਗਾ ਇੱਕ ਮੈਸੇਜ ਸਾਰੇ ਪਿੰਡਾਂ 'ਚ ਜਾਊਗਾ। ਅਸੀਂ ਚਾਹੁੰਦੇ ਹਾਂ ਕਿ ਸਾਂਝੀਵਾਲਤਾ ਦਾ ਪ੍ਰਤੀਕ ਸਾਡਾ ਪਿੰਡ ਵੀ ਬਣੇ, ਕਿਉਂਕਿ ਬਹੁਤ ਥਾਈਂ ਆਪਾਂ ਦੇਖਦੇ ਹਾਂ, ਜਿਵੇਂ ਕਹਿੰਦੇ ਕਿ ਏਕੇ 'ਚ ਬਰਕਤ ਹੁੰਦੀ ਹੈ, ਜੇ ਸੰਗਤ ਰਲ ਕੇ ਚੱਲੇ ਤਾਂ ਕੋਈ ਵੀ ਕੰਮ ਵੱਡਾ ਨਹੀਂ। ਇਹ ਕੰਮ ਵੀ ਬਹੁਤ ਵੱਡਾ ਲੱਗਦਾ ਸੀ, ਪਰ ਜੋ ਸਾਰੀ ਸੰਗਤ ਪਿੰਡ ਦੀ ਸਾਰਾ ਏਕਾ ਹੋ ਗਿਆ ਤਾਂ ਇਹ ਕੰਮ ਨਿੱਕਾ ਜਿਹਾ ਬਣ ਗਿਆ। ਸੋ ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਚੰਗਾ ਇੱਕ ਸੰਦੇਸ਼ ਜਾਵੇ, ਕੋਈ ਪੋਜ਼ੀਟਿਵਿਟੀ ਸਾਡੇ ਪਿੰਡ ਤੋਂ ਵੀ ਜਾਵੇ, ਇੱਕ ਕਲਚਰ ਨਵਾਂ ਡਿਵੈਲਪ ਹੋ ਕੇ ਜਾਵੇ, ਭਾਈ ਇੱਕ ਪਿੰਡ ਨੇ ਰਲ ਕੇ, ਸਾਰੇ ਪਿੰਡ ਨੇ ਏਕਾ ਕਰਕੇ ਇਕੱਠੇ ਹੋ ਕੇ ਇਹ ਕੰਮ ਕੀਤਾ ਤੇ ਜਿਹੜਾ ਕੰਮ ਏਕੇ ਨਾਲ ਹੁੰਦਾ ਸੰਗਤ ਦਾ, ਉਹ 'ਚ ਬਰਕਤ ਵੀ ਹੁੰਦੀ ਹੈ ਤੇ ਕੰਮ ਵੱਡਾ ਵੀ ਨਹੀਂ ਹੁੰਦਾ। ਨਾਲੇ ਪਿੰਡ ਅੱਗੇ ਕੀ ਖੜਦਾ, ਹੁਣ ਸਾਰੇ ਇਕੱਠੇ ਹੋ ਗਏ, ਉਹੀ ਕੰਮ ਸਾਨੂੰ ਛੋਟਾ ਜਿਹਾ ਲੱਗਦਾ।
ਚੇਅਰਮੈਨ ਸਾਹਿਬ, ਕਿੰਨਾ ਖਰਚਾ ਆ ਜਾਊਗਾ?
ਇਹ ਟੈਕਨੀਕਲੀ ਐਸਟੀਮੇਟ ਤਾਂ ਹਜੇ ਬਣਾਉਣਾ ਜੀ, ਮੇਰੇ ਖਿਆਲ ਨਾਲ 25-30 ਲੱਖ ਦਾ ਸਾਰਾ ਪ੍ਰੋਜੈਕਟ ਹੋਊਗਾ, ਪਰ ਉਦੋਂ ਪਹਿਲਾਂ ਅਸੀਂ ਸਾਰਾ ਆਪ ਹੀ ਕਰਕੇ, ਸੰਗਤ ਨੇ ਇਕੱਠਾ ਕਰਕੇ ਅਸੀਂ ਇਹ ਸ਼ੁਰੂ ਕਰਤਾ। ਸੋ ਅੱਜ ਅਸੀਂ ਬੜੀ ਖੁਸ਼ੀ-ਖੁਸ਼ੀ ਜਿਹੜੀਆਂ ਆਹ ਕੰਮ ਆ ਸ਼ੁਰੂ ਕਰਾਂਗੇ ਤੇ ਹਰ ਬੰਦਾ ਆਪਦੀ ਇੱਛਾ ਅਨੁਸਾਰ ਘੰਟਾ 2 ਘੰਟੇ ਜਿੰਨਾ ਉਹਨੇ ਕੰਮ ਕਰਨਾ ਉਹ ਕਰਕੇ ਜਾਊਗਾ। ਤੇ ਜਦੋਂ ਇਹ ਕੰਧ ਹੋ ਜੂਗੀ, ਜਦੋਂ ਬਣ ਜੂਗਾ, ਤਿਆਰ ਹੋ ਜੂਗਾ, ਜਦੋਂ ਉਹਦੇ ਕੋਲ ਦੀ ਲੰਘਿਆ ਕਰਨਗੇ ਤਾਂ ਮਹਿਸੂਸ ਕਰਿਆ ਕਰਨਗੇ ਵੀ ਇਹ ਅਸੀਂ ਬਣਾਇਆ ਸੀ ਉਦੋਂ। ਸੋ ਏਰੀਆ ਤਾਂ ਮੇਰੇ ਖਿਆਲ 3 ਏਕੜ ਦੇ ਕਰੀਬ ਹੈ ਜੀ, ਤੇ ਅੱਜ ਅਸੀਂ ਆ 100 ਮੀਟਰ ਦੇ ਕਰੀਬ।
ਕਿੰਨੀ ਜਗ੍ਹਾ ਕਿੰਨੀ ਹੈ? ਕੀ ਬਣਾਓਗੇ ਕੀ ਇਹਦੇ ਵਿੱਚ?
ਇੱਥੇ ਛੋਟਾ ਜਿਹਾ ਪਾਰਕ ਬਣਨਾ, ਬਾਕੀ ਮੀਂਹ ਦਾ ਪਾਣੀ ਸਟੋਰ ਕਰਨਾ ਸੀ, ਛੱਪੜ ਉਵੇਂ ਹੀ ਰਹਿਣਾ, ਭਰਨਾ ਨਹੀਂ, ਬਾਕੀ ਮੀਂਹ ਦਾ ਪਾਣੀ ਅਸੀਂ ਇੱਥੇ ਸਟੋਰ ਕਰਨਾ।
ਸਟੋਰ ਕਰਿਆ।
ਹਾਂਜੀ ਹਾਂ, ਠੀਕ ਹੈ।
ਮੇਰਾ ਨਾਮ ਹੀ ਰਾਜਵਿੰਦਰ ਸਿੰਘ ਢਿੱਲੋਂ ਹੈ ਜੀ। ਮੈਂ ਮਹੰਤ ਬਾਬਾ ਜਰਨੈਲ ਸਿੰਘ ਯੂਥ ਕਲੱਬ ਪਿੰਡ ਢਿੱਲਵਾਂ ਕਲਾਂ ਦਾ ਪ੍ਰਧਾਨ ਹਾਂ। ਆ ਮੇਰੀ ਸਾਰੀ ਟੀਮ ਨਾਲ ਹੈ, ਜੋ ਕਿ ਇਹ ਛੱਪੜ ਦੇ ਆਪਾਂ ਜਿੱਥੇ ਖੜ੍ਹੇ ਹਾਂ, ਇਹਦੀ ਆਪਾਂ 3 ਕੁ ਮਹੀਨੇ ਪਹਿਲਾਂ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਇਹ ਕਲੱਬ ਵੱਲੋਂ ਤੇ ਪਿੰਡ ਦੇ ਵਾਸੀਆਂ ਸਹਿਯੋਗ ਵੱਲੋਂ, ਸਪੈਸ਼ਲੀ ਮੇਰੇ ਵੱਡੇ ਵੀਰ ਚੇਅਰਮੈਨ ਸਾਹਿਬ ਤੇ MLA ਸਾਹਿਬ ਅਮੋਲਕ ਬਾਈ ਦਾ ਸਾਥ ਸੀ ਸਾਨੂੰ। ਉਹਨਾਂ ਦੇ ਮਿਹਨਤ ਸਦਕਾ, ਉਹਨਾਂ ਦੇ ਸਹਿਯੋਗ ਕਰਕੇ ਅਸੀਂ ਇਹ ਪਹਿਲਾਂ ਛੱਪੜ ਦੀ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਇਹ ਕਲੱਬ ਵੱਲੋਂ ਕੀਤਾ ਗਿਆ ਤੇ ਉਸ ਤੋਂ ਬਾਅਦ ਚੋਣ ਜਾਬਤਾ ਲੱਗ ਜਾਣ ਕਰਕੇ ਅਸੀਂ ਸਾਰੇ ਬਾਈ ਚੇਅਰਮੈਨ ਨੂੰ ਲੈ ਕੇ ਟੀਮ ਘਰ ਘਰ ਪਹੁੰਚੀ ਆ। ਵੱਡੇ ਬਜ਼ੁਰਗ ਨੇ ਸਾਡੇ ਪਿੰਡ ਦੇ ਦਰਸ਼ਨ ਸਿੰਘ ਮਾਸਟਰ ਜੀ ਤੇ ਸਪੈਸ਼ਲ ਢਿੱਲੋਂ ਸਾਹਿਬ ਹੈ, ਬਾਬਾ ਤਾਰ ਜੀ ਹੈ, ਇਹਨਾਂ ਨੇ ਸਾਨੂੰ ਬਹੁਤ ਵੱਡਾ ਹੌਸਲਾ ਦਿੱਤਾ, ਕਿਉਂਕਿ ਬਜ਼ੁਰਗਾਂ ਦੇ ਹੌਸਲੇ ਬਿਨਾਂ ਕੁਝ ਨਹੀਂ ਕਰ ਸਕਦੇ। ਸਾਡੇ ਨਾਲ ਸਪੈਸ਼ਲੀ ਬਜ਼ੁਰਗ ਤੁਰੇ ਆ, ਫਿਰ ਅਸੀਂ ਯੂਥ ਨਾਲ ਇਕੱਠਾ ਕੀਤਾ, ਜੋ ਕਿ ਤੁਸੀਂ ਅੱਜ ਦੇਖ ਰਹੇ ਹੋ। ਜੋ ਕਿ ਇਸ ਪਿੰਡ ਦਾ ਸਭ ਤੋਂ ਇੱਕ ਵੱਡੀ ਗੱਲ ਇਹ ਹੈ ਸਾਰੀ ਦੁਨੀਆ ਨੂੰ ਇੱਕ ਬਹੁਤ ਵੱਡਾ ਸੁਨੇਹਾ ਜਾਣ ਲੱਗਿਆ, ਭਾਈਚਾਰਕ ਸਾਂਝ, ਜੋ ਕਿ ਸਾਰੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਰ ਰਹੇ ਆ। ਇੱਕ ਏਕਤਾ 'ਚ ਬਲ ਹੁੰਦਾ ਕਹਿੰਦੇ, ਤੇ ਅੱਜ ਉਹ ਆਪਾਂ ਦੇਖ ਵੀ ਰਹੇ ਆ। ਏਕਾ ਸਭ ਤੋਂ ਵੱਡੀ ਤਗੜੀ ਪਾਵਰ ਦੁਨੀਆ ਦੀ, ਉਹ ਏਕਾ ਹੈ, ਭਾਈਚਾਰਕ ਸਾਂਝ ਹੈ। ਅਸੀਂ ਉਹੀ ਪੈਦਾ ਕਰਨੀ ਪਿੰਡ 'ਚ। ਇੱਕ ਛੱਪੜ ਨਹੀਂਗਾ, ਇਹ ਸਾਰੇ ਛੱਪੜ ਦਾ ਵਿਕਾਸ ਕਰਨਾ ਹੈ। ਅਸੀਂ ਆਉਂਦੇ ਕੁਝ ਦਿਨਾਂ 'ਚ ਪਿੰਡ ਦੀ ਨੁਹਾਰ, ਕੁਝ ਨਕਸ਼ਾ ਜ਼ਰੂਰ ਬਦਲਾਂਗੇ। ਉਹਦੇ ਲਈ ਸਾਨੂੰ ਸਾਰੇ ਪਿੰਡ ਦਾ, ਸਾਰੇ ਵੀਰਾਂ ਦਾ, NRI ਵੀਰਾਂ ਦਾ, ਸਰਕਾਰ ਵੱਲੋਂ ਵੀ ਸਾਥ ਚਾਹੀਦਾ ਜੀ।
ਕਿੰਨੇ ਛੱਪੜ ਆ ਪਿੰਡ ਦੇ?
ਛੱਪੜ ਦੇ ਟੋਟਲੀ 5 ਛੱਪੜ ਹੈਗੇ ਆ, ਇੱਕ ਤਾਂ ਪਰਲੇ ਪਾਸੇ ਆ ਇੱਧਰ।
ਪੰਜਾਂ ਦੀ ਨੁਹਾਰ ਬਦਲੋਗੇ?
ਬਦਲਾਂਗੇ, ਜ਼ਰੂਰ ਬਦਲਾਂਗੇ, ਕਿਉਂਕਿ ਕਦੋਂ ਕੁਝ ਵੀ ਨਹੀਂ ਹੁੰਦਾ ਵੱਡਾ, ਕਿਉਂਕਿ ਜਦੋਂ ਇੱਕ ਏਕਤਾ ਹੁੰਦੀ ਆ, ਉਹਦੇ ਮੂਹਰੇ ਕੋਈ ਵੀ ਦੁਨੀਆ ਦੀ ਤਾਕਤ ਨਹੀਂ ਇਸ ਪਿੰਡ ਦੇ ਵਿਕਾਸ ਨੂੰ ਰੋਕ ਜੇ। ਬਸ ਇੱਕ ਭਾਈਚਾਰਕ ਸਾਂਝ ਪੈਦਾ ਹੋਣੀ ਚਾਹੀਦੀ ਆ, ਉਹਦੇ ਮੂਹਰੇ ਕੁਝ ਨਹੀਂ ਰੁਕਦਾ ਜੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।